ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਦੇ ਵਿੱਚ ਭਾਰਤੀ ਕਾਰੋਬਾਰੀਆਂ ਉੱਤੇ ਚੱਲ ਰਹੀਆਂ ਗੋਲੀਆਂ ਦੇ ਦਰਮਿਆਨ ਵੈਨਕੂਵਰ ਪੁਲਿਸ ਨੇ ਇੱਕ ਜਨਤਕ ਇਕੱਠ ਕਰਦਿਆਂ ਭਾਈਚਾਰੇ ਦੇ ਲੋਕਾਂ ਨੂੰ ਐਕਸਟੋਰਸ਼ਨ ਮਾਮਲਿਆਂ ਦੇ ਵਿੱਚ ਡੂੰਘਾਈ ਦੇ ਨਾਲ ਜਾਣਕਾਰੀ ਦਿੱਤੀ ਅਤੇ ਕਮਿਊਨਿਟੀਜ਼ ਤੇ ਪੈ ਰਹੇ ਅਸਰਾਂ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ। ਐਂਟੀ ਐਕਸਟੋਰਸ਼ਨ ਕਮਿਊਨਿਟੀ ਫੋਰਮ ਦੌਰਾਨ ਲੋਕਾਂ ਨੂੰ ਚੇਤਾਵਨੀ ਸੰਕੇਤ ਸਮਝਣ ਅਤੇ ਨਿਸ਼ਾਨੇ ਤੇ ਹੋਣ ਦੀ ਸੂਰਤ ਵਿੱਚ ਚੁੱਕੇ ਜਾਣ ਵਾਲੇ ਕਦਮਾਂ ਬਾਰੇ ਵਿਸਥਾਰ ਨਾਲ ਦੱਸਿਆ ਗਿਆ। ਸਾਰਜੈਂਟ ਸਟੀਵ ਐਡੀਸਨ ਨੇ ਕਿਹਾ ਕਿ ਜ਼ਬਰੀ ਵਸੂਲੀ ਕਰਨ ਵਾਲਿਆਂ ਦੀ ਜਿੱਤ ਹੋ ਸਕਦੀ ਹੈ ਜੇਕਰ ਅਸੀਂ ਅਸਲੀਅਤ ਤੋਂ ਦੂਰ ਜਾਂਦਿਆਂ ਪਰਛਾਵੇਂ ਹੇਠ ਲੁਕਣ ਦਾ ਯਤਨ ਕਰਾਂਗੇ। ਪੁਲਿਸ ਦੇ ਵੱਲੋਂ ਇਹ ਮੰਦਭਾਗਾ ਰੁਝਾਨ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਲੋਕਾਂ ਨੂੰ ਵੀ ਖੁੱਲ੍ਹ ਕੇ ਸਾਹਮਣੇ ਆਉਣ ਦੇ ਲਈ ਕਿਹਾ ਗਿਆ। ਪੁਲਿਸ ਦਾ ਟੀਚਾ ਕਮਿਊਨਿਟੀ ਦੇ ਵਿੱਚ ਏਕਾ ਕਾਇਮ ਕਰਦਿਆਂ ਮਸਲੇ ਦੀ ਡੂੰਘਾਈ ਤੱਕ ਜਾਣਾ ਅਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਆਖਿਰਕਾਰ ਐਕਸਟੋਰਸ਼ਨ ਅਸਲ ਤਸਵੀਰ ਕਿਹੋ ਜਿਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਹਮਣੇ ਆਏ ਜ਼ਿਆਦਾਤਰ ਮਾਮਲੇ ਸਰੀ ਸ਼ਹਿਰ ਦੇ ਨਾਲ ਸੰਬੰਧਿਤ ਨੇ, ਜਿੱਥੇ ਮੌਜੂਦਾ ਵਰ੍ਹੇ ਦੇ ਦੌਰਾਨ ਇੱਕ ਸੌ ਤੋਂ ਵੱਧ ਵਾਰਦਾਤਾਂ ਦੀ ਪੜਤਾਲ ਕੀਤੀ ਗਈ ਹੈ। ਬੀਸੀ ਦੇ ਸਾਬਕਾ ਲੋਕ ਸੁਰੱਖਿਆ ਮੰਤਰੀ ਅਤੇ ਵੈਨਕੂਵਰ ਪੁਲਿਸ ਦੇ ਸੁਪਰਡੈਂਟ ਰਹਿ ਚੁੱਕੇ ਕਾਸ਼ ਹੀਡ ਨੇ ਕਿਹਾ ਕਿ ਅਜਿਹੇ ਸਮਾਗਮ ਸਥਾਨਕ ਬਾਸ਼ਿੰਦਿਆਂ ਵਾਸਤੇ ਵੱਡੀ ਅਹਿਮੀਅਤ ਰੱਖਦੇ ਨੇ। ਇਸ ਵੇਲੇ ਰਿਚਮੰਡ ਦੇ ਕਾਉਂਸਲਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਕਾਸ਼ ਹੀਡ ਦਾ ਕਹਿਣਾ ਹੈ ਕਿ ਪੁਲਿਸ ਅਫਸਰ ਨਹੀਂ ਚਾਹੁੰਦੇ ਕਿ ਹਾਲਾਤ ਬੇਕਾਬੂ ਹੋਣ ਅਤੇ ਇਸ ਤੋਂ ਪਹਿਲਾਂ ਹੀ ਸਖਤ ਕਾਰਵਾਈ ਦੇ ਰੌਂ ਦੇ ਵਿੱਚ ਨੇ। ਇਕੱਠ ਦੌਰਾਨ ਆਪਰੇਸ਼ਨ ਕਮਾਂਡ ਦੇ superintendent fill heard, investigation services ਦੇ ਸੁਪਰਡੈਂਟ ਡੇਲ ਵਿਡੇਨ, ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ ਦੀ ਕਾਰਜਕਾਰੀ ਇੰਸਪੈਕਟਰ ਹਰਮਨ ਰਾਏ ਅਤੇ ਆਪਰੇਸ਼ਨ ਡਿਵੀਜ਼ਨ ਦੇ ਸਾਰਜੈਂਟ ਗੁਰਦੀਪ ਬਿਸਲਾ ਵੀ ਹਾਜ਼ਰ ਸਨ।
ਜੇ ਕੋਈ ਧਮਕੀਆਂ ਦਿੰਦਾ ਆ ਤਾਂ ਸਾਡੇ ਨਾਲ ਸੰਪਰਕ ਕਰੋ। ਜੇ ਕੋਈ ਮੈਸੇਜ ਤੁਹਾਨੂੰ ਆਉਂਦਾ ਆ, ਤੁਸੀਂ ਸੇਵ ਕਰੋ। ਜੇ ਫੋਟੋ ਆਉਂਦੀ ਆ, ਫੋਟੋ ਖਿੱਚੋ। ਜੇ ਵੀਡੀਓ ਬਣਦੀ ਹੈ, ਵੀਡੀਓ ਬਣਾ ਲਓ। ਤੇ ਜਿਹੜਾ ਸਬੂਤ ਹੁੰਦੇ, ਉਹ ਫਿਰ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਚਾਹੀਦੇ ਹੁੰਦੇ ਆ, ਜਦੋਂ ਗਾਹਾਂ ਫਿਰ ਅਸੀਂ ਚਾਰਜੇਸ ਕਰਨੇ ਹੁੰਦੇ ਜਾਂ ਕੋਈ ਹੋਰ ਕਿਸੇ ਨੂੰ ਅਮ, ਗ੍ਰਿਫਤਾਰ ਕਰਨਾ ਹੁੰਦਾ।
We have had, uh, you know, information come forward in terms of circumstances like that, where there could be Vancouver residents that have business interests in other communities, uh, and those businesses have been targeted. Uh, and as a result, we are engaged in terms of them being residents in Vancouver. Uh, so we're happy to engage with them, with our local policing partners, to ensure that we maximize their safety and the safety of their family.
ਚਾਹੁੰਦੇ ਆ ਵੀ ਕਮਿਊਨਿਟੀ ਨੂੰ ਪਤਾ ਹੋਵੇ ਵੀ ਕੀ ਕੀ ਇਹ ਲੋਕ ਚਾਹੁੰਦੇ ਆ ਤੇ ਕੀ ਕੀ ਇਹ ਰਿਕੁਐਸਟ ਕਰਦੇ ਆ ਤੇ ਧਮਕੀਆਂ ਦਿੰਦੇ ਆ, ਡਰਾਵਾ ਦਿੰਦੇ ਆ। ਸੋ ਸਾਡਾ ਇਹੀ ਇੱਕ ਮੇਨ ਮੈਸੇਜ ਆ ਸਾਰੀ ਪਬਲਿਕ ਨੂੰ ਵੀ ਤੁਸੀਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਜੇ ਤੁਹਾਡੇ ਨਾਲ ਜਾਂ ਕੋਈ ਫੈਮਿਲੀ ਮੈਂਬਰ ਨਾਲ ਕੋਈ ਸਿਚੁਏਸ਼ਨ ਇਹੋ ਜਿਹੀ ਆਈ ਆ, ਪਲੀਜ਼ ਸਾਨੂੰ ਫੋਨ ਕਰਕੇ ਦੱਸੋ।
ਕਿ ਬਈ ਜਿੱਦਾਂ ਜਿੱਦਾਂ punjabi ਦੀ ਕਹਾਵਤ ਹੈ ਬਈ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਪਹਿਲਾਂ ਫੜੋ। ਅਸੀਂ ਕਹਿੰਦੇ ਕਿ ਜੇ ਜੋ ਇਹ ਜੋ ਇਹ ਜਿੱਦਾਂ ਕ੍ਰਾਈਮ ਹੋ ਰਿਹਾ ਆ, ਇਹਦੇ ਪਿੱਛੇ ਸਾਨੂੰ ਜਾਣਨ ਦੀ ਲੋੜ ਆ ਕਿ ਕਿਹੜੇ ਇਹ ਕਿ- ਕਿਹੜੀ ਜ- ਕਿਹੜੀ ਤਾਕਤ ਹੈ ਜਿਹੜੀ ਕਿ ਇਹ ਚੀਜ਼ਾਂ ਕਰਵਾ ਰਹੀ ਆ। ਸਾਡੀ ਕਮਿਊਨਿਟੀ ਇੰਨੇ ਹਾਰਡ ਵਰਕ ਕਰਕੇ ਕੈਨੇਡਾ ਦੇ ਵਿੱਚ ਅਸੀਂ ਸਾਰੇ ਸਟੈਬਲਿਸ਼ ਹੋਏ ਆ ਤੇ ਅਸੀਂ ਸਾਰੇ ਪੀਸਫੁਲ ਲਵਿੰਗ ਪੀਪਲ ਹੈਗੀ ਸਾਡੀ ਕਮਿਊਨਿਟੀ। ਬਈ ਸਾਡੀ ਸਾਡੀ ਕਮਿਊਨਿਟੀ ਨੂੰ ਇਸ ਟਾਈਮ ਤੇ ਆਲ ਆਫ ਸਡਨ ਇਹ ਕਿਉਂ ਪ੍ਰੋਬਲਮ ਆ ਰਹੀ ਆ, ਰਾਈਟ? ਇਹ ਜਿੱਦਾਂ ਗਵਰਨਮੈਂਟ ਨੂੰ ਵੀ, ਕੈਨੇਡੀਅਨ ਗਵਰਨਮੈਂਟ ਨੂੰ ਤੇ ਬਾਕੀ ਸਾਰਾ ਹੋਰ ਸਰਕਾਰਾਂ ਨਾਲ ਰਾਬਤਾ ਕਾਇਮ ਕਰਨ ਵੀ ਜੇ ਬੰਦਾ ਜੇਲ੍ਹ ਚੋਂ ਰਹਿ ਕੇ ਬੰਦਾ ਕਹਿੰਦਾ ਕਿ ਮੈਂ ਇੱਥੇ ਜ- ਅ, ਜਾ ਕੇ ਅ, ਉਹ, ਇੱਥੇ ਕ੍ਰਾਈਮ ਹੋਣ ਡਏ ਆ, ਉਹ ਕਿੱਦਾਂ ਹੋਣ ਡਏ ਆ, ਕਿਹਦੀ ਕਿਹਦੀ ਖੁੱਲ੍ਹ ਦੇ ਨਾਲ ਹੋ ਰਿਹਾ ਆ, ਕਿਉਂ ਕ- ਕੌਣ ਕਰਵਾ ਰਿਹਾ ਇਹ ਚੀਜ਼ਾਂ? ਇਹ ਸਾਨੂੰ ਫਾਈਂਡ ਆਊਟ ਕਰਨ ਦੀ ਲੋੜ ਆ। ਸਾਡੇ ਭਰਾ ਆ ਜਿਹੜੇ ਜ- ਜਿਨ੍ਹਾਂ ਨੂੰ ਅੱਜ ਉਹ ਅ, ਕੋਈ ਕਿਸੇ ਨੂੰ ਚਾਹੇ ਉਹ ਬਿਜ਼ਨਸਮੈਨ ਆ, they worked really hard to come this far.
ਇਸ ਦੇ ਰਿਜ਼ਲਟਾਂ ਦੀ ਬਹੁਤੀ ਆਸ ਕਰਨੀ ਕੋਈ ਬਹੁਤੀ ਐਡੀ ਕੋਈ ਲੱਗਦਾ ਨਹੀਂ।
ਜਿਹੜਾ ਮੇਨ ਇਸ਼ੂ ਹੈਗਾ ਕਿ ਜਿਹੜੇ ਏਜੰਸੀਜ਼ ਹੈਗੀਆਂ, ਚਾਹੇ ਪੁਲਿਸ ਹੈਗੀ ਆ, ਆਪਣਾ ਜੁਡੀਸ਼ਰੀ ਸਿਸਟਮ ਹੈਗਾ, ਉਹਨਾਂ ਕੋਲ ਟੂਲਸ ਨਹੀਂ ਹੈਗੇ ਆ।
ਇੱਕ ਬੰਦਾ ਇੰਡੀਆ 'ਚ ਬੈਠਾ ਜੇਲ੍ਹ ਦੇ ਵਿੱਚ, ਉਹ ਕਿੱਦਾਂ ਸਾਰਾ ਸਿਸਟਮ ਕੰਟਰੋਲ ਕਰਦੇ। ਇੱਥੇ ਅੱਜ ਪੰਜਾਹ ਪੁਲਸੀਏ ਖੜੇ ਬੈਠੇ ਸੋਚਦੇ ਪਏ ਕੀ ਕਰੀਏ, ਤਾਂ ਇੱਕ ਬੰਦਾ ਮਾਸਟਰਮਾਈਂਡ ਬੈਠਾ ਆ। He has the key to the answers. So we need to get into how we're going to resolve the matter.
Vancouver the Ross street ਤੇ ਸਾਊਥ ਹਾਲ ਬੈਂਕਟ ਦੇ ਵਿੱਚ ਕੀਤੇ ਗਏ ਇਕੱਠ ਦੇ ਦੌਰਾਨ ਸਾਊਥ ਏਸ਼ੀਅਨ ਭਾਈਚਾਰੇ ਨੂੰ ਲੋਕਾਂ ਨੇ ਭਰੋਸਾ ਜ਼ਾਹਿਰ ਕੀਤਾ ਹੈ ਕਿ ਪੁਲਿਸ ਇਹਨਾਂ ਵਾਰਦਾਤਾਂ ਦੇ ਨਾਲ ਅਸਰਦਾਰ ਤਰੀਕੇ ਦੇ ਨਾਲ ਨਜਿੱਠ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਦੇ ਵਿੱਚ ਭਾਰਤੀ ਕਾਰੋਬਾਰੀਆਂ ਉੱਤੇ ਚੱਲ ਰਹੀਆਂ ਗੋਲੀਆਂ ਦੇ ਦਰਮਿਆਨ ਵੈਨਕੂਵਰ ਪੁਲਿਸ ਨੇ ਇੱਕ ਜਨਤਕ ਇਕੱਠ ਕਰਦਿਆਂ ਭਾਈਚਾਰੇ ਦੇ ਲੋਕਾਂ ਨੂੰ ਐਕਸਟੋਰਸ਼ਨ ਮਾਮਲਿਆਂ ਦੇ ਵਿੱਚ ਡੂੰਘਾਈ ਦੇ ਨਾਲ ਜਾਣਕਾਰੀ ਦਿੱਤੀ ਅਤੇ ਕਮਿਊਨਿਟੀਜ਼ ਤੇ ਪੈ ਰਹੇ ਅਸਰਾਂ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ। ਐਂਟੀ ਐਕਸਟੋਰਸ਼ਨ ਕਮਿਊਨਿਟੀ ਫੋਰਮ ਦੌਰਾਨ ਲੋਕਾਂ ਨੂੰ ਚੇਤਾਵਨੀ ਸੰਕੇਤ ਸਮਝਣ ਅਤੇ ਨਿਸ਼ਾਨੇ ਤੇ ਹੋਣ ਦੀ ਸੂਰਤ ਵਿੱਚ ਚੁੱਕੇ ਜਾਣ ਵਾਲੇ ਕਦਮਾਂ ਬਾਰੇ ਵਿਸਥਾਰ ਨਾਲ ਦੱਸਿਆ ਗਿਆ। ਸਾਰਜੈਂਟ ਸਟੀਵ ਐਡੀਸਨ ਨੇ ਕਿਹਾ ਕਿ ਜ਼ਬਰੀ ਵਸੂਲੀ ਕਰਨ ਵਾਲਿਆਂ ਦੀ ਜਿੱਤ ਹੋ ਸਕਦੀ ਹੈ ਜੇਕਰ ਅਸੀਂ ਅਸਲੀਅਤ ਤੋਂ ਦੂਰ ਜਾਂਦਿਆਂ ਪਰਛਾਵੇਂ ਹੇਠ ਲੁਕਣ ਦਾ ਯਤਨ ਕਰਾਂਗੇ। ਪੁਲਿਸ ਦੇ ਵੱਲੋਂ ਇਹ ਮੰਦਭਾਗਾ ਰੁਝਾਨ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਲੋਕਾਂ ਨੂੰ ਵੀ ਖੁੱਲ੍ਹ ਕੇ ਸਾਹਮਣੇ ਆਉਣ ਦੇ ਲਈ ਕਿਹਾ ਗਿਆ। ਪੁਲਿਸ ਦਾ ਟੀਚਾ ਕਮਿਊਨਿਟੀ ਦੇ ਵਿੱਚ ਏਕਾ ਕਾਇਮ ਕਰਦਿਆਂ ਮਸਲੇ ਦੀ ਡੂੰਘਾਈ ਤੱਕ ਜਾਣਾ ਅਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਆਖਿਰਕਾਰ ਐਕਸਟੋਰਸ਼ਨ ਅਸਲ ਤਸਵੀਰ ਕਿਹੋ ਜਿਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਹਮਣੇ ਆਏ ਜ਼ਿਆਦਾਤਰ ਮਾਮਲੇ ਸਰੀ ਸ਼ਹਿਰ ਦੇ ਨਾਲ ਸੰਬੰਧਿਤ ਨੇ, ਜਿੱਥੇ ਮੌਜੂਦਾ ਵਰ੍ਹੇ ਦੇ ਦੌਰਾਨ ਇੱਕ ਸੌ ਤੋਂ ਵੱਧ ਵਾਰਦਾਤਾਂ ਦੀ ਪੜਤਾਲ ਕੀਤੀ ਗਈ ਹੈ। ਬੀਸੀ ਦੇ ਸਾਬਕਾ ਲੋਕ ਸੁਰੱਖਿਆ ਮੰਤਰੀ ਅਤੇ ਵੈਨਕੂਵਰ ਪੁਲਿਸ ਦੇ ਸੁਪਰਡੈਂਟ ਰਹਿ ਚੁੱਕੇ ਕਾਸ਼ ਹੀਡ ਨੇ ਕਿਹਾ ਕਿ ਅਜਿਹੇ ਸਮਾਗਮ ਸਥਾਨਕ ਬਾਸ਼ਿੰਦਿਆਂ ਵਾਸਤੇ ਵੱਡੀ ਅਹਿਮੀਅਤ ਰੱਖਦੇ ਨੇ। ਇਸ ਵੇਲੇ ਰਿਚਮੰਡ ਦੇ ਕਾਉਂਸਲਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਕਾਸ਼ ਹੀਡ ਦਾ ਕਹਿਣਾ ਹੈ ਕਿ ਪੁਲਿਸ ਅਫਸਰ ਨਹੀਂ ਚਾਹੁੰਦੇ ਕਿ ਹਾਲਾਤ ਬੇਕਾਬੂ ਹੋਣ ਅਤੇ ਇਸ ਤੋਂ ਪਹਿਲਾਂ ਹੀ ਸਖਤ ਕਾਰਵਾਈ ਦੇ ਰੌਂ ਦੇ ਵਿੱਚ ਨੇ। ਇਕੱਠ ਦੌਰਾਨ ਆਪਰੇਸ਼ਨ ਕਮਾਂਡ ਦੇ ਸੁਪਰਡੈਂਟ ਫਿਲ ਹਰਡ, ਇਨਵੈਸਟੀਗੇਸ਼ਨ ਸਰਵਿਸਿਜ਼ ਦੇ ਸੁਪਰਡੈਂਟ ਡੇਲ ਵਿਡੇਨ, ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ ਦੀ ਕਾਰਜਕਾਰੀ ਇੰਸਪੈਕਟਰ ਹਰਮਨ ਰਾਏ ਅਤੇ ਆਪਰੇਸ਼ਨ ਡਿਵੀਜ਼ਨ ਦੇ ਸਾਰਜੈਂਟ ਗੁਰਦੀਪ ਬਿਸਲਾ ਵੀ ਹਾਜ਼ਰ ਸਨ।
ਜੇ ਕੋਈ ਧਮਕੀਆਂ ਦਿੰਦਾ ਆ ਤਾਂ ਸਾਡੇ ਨਾਲ ਸੰਪਰਕ ਕਰੋ। ਜੇ ਕੋਈ ਮੈਸੇਜ ਤੁਹਾਨੂੰ ਆਉਂਦਾ ਆ, ਤੁਸੀਂ ਸੇਵ ਕਰੋ। ਜੇ ਫੋਟੋ ਆਉਂਦੀ ਆ, ਫੋਟੋ ਖਿੱਚੋ। ਜੇ ਵੀਡੀਓ ਬਣਦੀ ਹੈ, ਵੀਡੀਓ ਬਣਾ ਲਓ। ਇਹ ਜਿਹੜਾ ਸਬੂਤ ਹੁੰਦੇ, ਉਹ ਫਿਰ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਚਾਹੀਦੇ ਹੁੰਦੇ ਆ, ਜਦੋਂ ਗਾਹਾਂ ਫਿਰ ਅਸੀਂ ਚਾਰਜੇਸ ਕਰਨੇ ਹੁੰਦੇ ਜਾਂ ਕੋਈ ਹੋਰ ਕਿਸੇ ਨੂੰ ਅਮ, ਗ੍ਰਿਫਤਾਰ ਕਰਨਾ ਹੁੰਦਾ।
We have had, uh, you know, information come forward in terms of circumstances like that, where there could be Vancouver residents that have business interests in other communities, uh, and those businesses have been targeted. Uh, and as a result, we are engaged in terms of them being residents in Vancouver. Uh, so we're happy to engage with them, with our local policing partners, to ensure that we maximize their safety and the safety of their family.
ਚਾਹੁੰਦੇ ਆ ਵੀ ਕਮਿਊਨਿਟੀ ਨੂੰ ਪਤਾ ਹੋਵੇ ਵੀ ਕੀ ਕੀ ਇਹ ਲੋਕ ਚਾਹੁੰਦੇ ਆ ਤੇ ਕੀ ਕੀ ਇਹ ਰਿਕੁਐਸਟ ਕਰਦੇ ਆ ਤੇ ਧਮਕੀਆਂ ਦਿੰਦੇ ਆ, ਡਰਾਵਾ ਦਿੰਦੇ ਆ। ਸੋ ਸਾਡਾ ਇਹੀ ਇੱਕ ਮੇਨ ਮੈਸੇਜ ਆ ਸਾਰੀ ਪਬਲਿਕ ਨੂੰ ਵੀ ਤੁਸੀਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਜੇ ਤੁਹਾਡੇ ਨਾਲ ਜਾਂ ਕੋਈ ਫੈਮਿਲੀ ਮੈਂਬਰ ਨਾਲ ਕੋਈ ਸਿਚੁਏਸ਼ਨ ਇਹੋ ਜਿਹੀ ਆਈ ਆ, ਪਲੀਜ਼ ਸਾਨੂੰ ਫੋਨ ਕਰਕੇ ਦੱਸੋ।
ਕਿ ਬਈ ਜਿੱਦਾਂ ਜਿੱਦਾਂ ਪੰਜਾਬੀ ਦੀ ਕਹਾਵਤ ਹੈ ਬਈ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਪਹਿਲਾਂ ਫੜੋ। ਅਸੀਂ ਕਹਿੰਦੇ ਕਿ ਜੇ ਜੋ ਇਹ ਜੋ ਇਹ ਜਿੱਦਾਂ ਕ੍ਰਾਈਮ ਹੋ ਰਿਹਾ ਆ, ਇਹਦੇ ਪਿੱਛੇ ਸਾਨੂੰ ਜਾਣਨ ਦੀ ਲੋੜ ਹੈ ਕਿ ਕਿਹੜੇ ਕਿ- ਕਿ- ਕਿਹੜੀ ਜ- ਕਿਹੜੀ ਤਾਕਤ ਹੈ ਜਿਹੜੀ ਕਿ ਇਹ ਚੀਜ਼ਾਂ ਕਰਵਾ ਰਹੀ ਆ। ਸਾਡੀ ਕਮਿਊਨਿਟੀ ਇੰਨੇ ਹਾਰਡ ਵਰਕ ਕਰਕੇ ਕੈਨੇਡਾ ਦੇ ਵਿੱਚ ਅਸੀਂ ਸਾਰੇ ਸਟੈਬਲਿਸ਼ ਹੋਏ ਆ ਤੇ ਅਸੀਂ ਸਾਰੇ ਪੀਸਫੁਲ ਲਵਿੰਗ ਪੀਪਲ ਹੈਗੀ ਸਾਡੀ ਕਮਿਊਨਿਟੀ। ਬਈ ਸਾਡੀ ਸਾਡੀ ਕਮਿਊਨਿਟੀ ਨੂੰ ਇਸ ਟਾਈਮ ਤੇ ਆਲ ਆਫ ਸਡਨ ਇਹ ਕਿਉਂ ਪ੍ਰੋਬਲਮ ਆ ਰਹੀ ਆ, ਰਾਈਟ? ਇਹ ਜਿੱਦਾਂ ਗਵਰਨਮੈਂਟ ਨੂੰ ਵੀ, ਕੈਨੇਡੀਅਨ ਗਵਰਨਮੈਂਟ ਨੂੰ ਤੇ ਬਾਕੀ ਸਾਰਾ ਹੋਰ ਸਰਕਾਰਾਂ ਨਾਲ ਰਾਬਤਾ ਕਾਇਮ ਕਰਨ ਵੀ ਜੇ ਬੰਦਾ ਜੇਲ੍ਹ ਚੋਂ ਰਹਿ ਕੇ ਬੰਦਾ ਕਹਿੰਦਾ ਕਿ ਮੈਂ ਇੱਥੇ ਜ- ਅ, ਜਾ ਕੇ ਅ, ਉਹ, ਇੱਥੇ ਕ੍ਰਾਈਮ ਹੋਣ ਡਏ ਆ, ਉਹ ਕਿੱਦਾਂ ਹੋਣ ਡਏ ਆ, ਕਿਹਦੀ ਕਿਹਦੀ ਖੁੱਲ੍ਹ ਦੇ ਨਾਲ ਹੋ ਰਿਹਾ, ਕਿਉਂ ਕ- ਕੌਣ ਕਰਵਾ ਰਿਹਾ ਇਹ ਚੀਜ਼ਾਂ, ਇਹ ਸਾਨੂੰ ਫਾਈਂਡ ਆਊਟ ਕਰਨ ਦੀ ਲੋੜ ਆ। ਸਾਡੇ ਭਰਾ ਆ ਜਿਹੜੇ ਜ- ਜਿਨ੍ਹਾਂ ਨੂੰ ਅੱਜ ਉਹ ਅ, ਕੋਈ ਕਿਸੇ ਨੂੰ ਚਾਹੇ ਉਹ ਬਿਜ਼ਨਸਮੈਨ ਆ, they worked really hard to come this far.
ਇਸ ਦੇ ਰਿਜ਼ਲਟਾਂ ਦੀ ਬਹੁਤੀ ਆਸ ਕਰਨੀ ਕੋਈ ਬਹੁਤੀ ਐਡੀ ਕੋਈ ਲੱਗਦਾ ਨਹੀਂ।
ਜਿਹੜਾ ਮੇਨ ਇਸ਼ੂ ਹੈਗਾ ਕਿ ਜਿਹੜੇ ਏਜੰਸੀਜ਼ ਹੈਗੀਆਂ, ਚਾਹੇ ਪੁਲਿਸ ਹੈਗੀ ਆ, ਆਪਣਾ ਜੁਡੀਸ਼ਰੀ ਸਿਸਟਮ ਹੈਗਾ, ਉਹਨਾਂ ਕੋਲ ਟੂਲਸ ਨਹੀਂ ਹੈਗੇ ਆ।
ਇੱਕ ਬੰਦਾ ਇੰਡੀਆ 'ਚ ਬੈਠਾ ਜੇਲ੍ਹ ਦੇ ਵਿੱਚ, ਉਹ ਕਿੱਦਾਂ ਸਾਰਾ ਸਿਸਟਮ ਕੰਟਰੋਲ ਕਰਦੇ। ਇੱਥੇ ਅੱਜ ਪੰਜਾਹ ਪੁਲਸੀਏ ਖੜੇ ਬੈਠੇ ਸੋਚਦੇ ਪਏ ਕੀ ਕਰੀਏ, ਤਾਂ ਇੱਕ ਬੰਦਾ ਮਾਸਟਰਮਾਈਂਡ ਬੈਠਾ ਆ। He has the key to the answers. So we need to get uh, into how we're going to resolve the matter.
Vancouver the Ross street ਤੇ ਸਾਊਥ ਹਾਲ ਬੈਂਕਟ ਦੇ ਵਿੱਚ ਕੀਤੇ ਗਏ ਇਕੱਠ ਦੇ ਦੌਰਾਨ ਸਾਊਥ ਏਸ਼ੀਅਨ ਭਾਈਚਾਰੇ ਨੂੰ ਲੋਕਾਂ ਨੇ ਭਰੋਸਾ ਜ਼ਾਹਿਰ ਕੀਤਾ ਹੈ ਕਿ ਪੁਲਿਸ ਇਹਨਾਂ ਵਾਰਦਾਤਾਂ ਦੇ ਨਾਲ ਅਸਰਦਾਰ ਤਰੀਕੇ ਦੇ ਨਾਲ ਨਜਿੱਠ ਰਹੀ ਹੈ।